ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਰੋਡੇ, ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ। ਇਸ ਘਰ ਦੇ ਵਿੱਚੋਂ ਤੁਹਾਨੂੰ ਰੂਟੀਨ 'ਚ ਹੀ ਝੋਟੀਆਂ ਦਿਖਾਈ ਦੀਆਂ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀ ਦੋਸਤੋ ਤਿੰਨ ਨਗ ਹੈ ਜੀ, ਟੌਪ ਕਲਾਸ, ਬਹੁਤ ਸੋਹਣੀਆਂ ਝੋਟੀਆਂ ਬਾਈ ਕੋਲੇ ਹੈ। ਦੋ ਕੱਟੀਆਂ ਜੀ ਛੋਟੀ ਉਮਰ ਦੀਆਂ ਤੇ ਇੱਕ ਤਕਰੀਬਨ 1.5 ਤੋਂ 1.75 ਸਾਲ ਦੇ ਵਿੱਚ ਹੈ ਜੀ ਕੱਟੀ, ਝੋਟੀ ਵੱਡੀ ਹੈ। ਠੀਕ ਹੈ ਜੀ। ਬਾਕੀ ਢਾਂਚੇ ਢੂੰਚੇ ਦੋਸਤੋ ਤਿੰਨਾਂ ਕੱਟੀਆਂ ਦੇ ਬਹੁਤ ਸੋਹਣੇ ਆ ਜੀ। ਇਹਨਾਂ ਦੇ ਵਿੱਚ ਦੋਸਤੋ ਦੋ ਤਾਂ ਨੀਲੀ ਰਾਵੀ ਨਸਲ ਦੇ ਵਿੱਚ ਹੈ ਜੀ, ਸੋਹਣੀਆਂ ਕੱਟੀਆਂ ਸੰਭੀਆਂ ਸੰਭਾਈਆਂ। ਠੀਕ ਹੈ ਜੀ। ਤੇ ਇੱਕ ਜਿਹੜੀ ਦੋਸਤੋ ਆਹ ਨੀਲੀ ਰਾਵੀ ਬੱਗੀ ਮੁੱਛ ਦੇ ਵਿੱਚ, ਇੱਕ ਦੋਸਤੋ ਕ੍ਰਾਸ ਬਰੀਡ ਦੀ ਹੈ ਜੀ। ਇਹ ਵੀ ਦੋਸਤੋ ਕੱਟੀ ਚੰਗੀ ਹੈ ਜੀ। ਬਾਕੀ ਝੋਲੀ ਝੂਲੀ ਉਸ ਕੱਟੀ ਦੇ ਵੀ ਸੋਹਣੀ ਹੈ। ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਸਾਰੀ ਬਾਈ ਨਾਲ ਹੀ ਕਰਾਂਗੇ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਦੋਸਤੋ ਸਕਰੀਨ ਤੇ ਚੱਲਦਾ ਹੋਣਾ, ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਪਸ਼ੂਆਂ ਦੀ ਵੀਡੀਓ ਬਣਵਾ ਸਕਦੇ ਹੋ। ਤੇ ਇਹਨਾਂ ਝੋਟੀਆਂ ਦੀ ਜਿਹੜੀ ਦੋਸਤੋ ਗੱਲਬਾਤ ਆਜੋ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਫਿਰ ਝੋਟੀਆਂ ਆਈ ਜਾਂਦੀਆਂ ਰੂਟੀਨ?
ਆਈ ਜਾਂਦੀਆਂ ਜੀ।
ਠੀਕ ਹੈ, ਤਿੰਨ ਨਗ ਲੱਭ ਲਿਆਂਦੇ ਹਨਾ?
ਹਾਂ, ਤਿੰਨ ਲੱਭ ਕੇ ਲਿਆਂਦੇ ਜੀ।
ਠੀਕ ਹੈ, ਪਿੱਛੇ ਵੀਡੀਓ ਪਾਈ ਸੀ, ਵਿਕ ਗਏ ਨਗ?
ਹਾਂ, ਉਹ ਵਿਕ ਗਈ।
ਠੀਕ ਹੈ, ਤੇ ਤਿੰਨ ਨਗ ਆਏ ਆ ਦੋਸਤੋ ਅੱਜ, ਜਿਹਦੇ ਵਿੱਚ ਦੋ ਨੀਲੀ ਰਾਵੀ ਹੈ ਤੇ ਇੱਕ ਮੋਹਰਾ ਜੀ। ਪਹਿਲੇ ਨੰਬਰ ਤੇ ਇੱਕ ਕੱਟੀ ਖੜੀ ਹੈ ਜੀ ਨੀਲੀ ਰਾਵੀ ਨਸਲ ਦੀ। ਕਿੰਨੇ ਟਾਈਮ ਦੀ ਹੋਣੀ ਬਾਈ ਜੀ ਇਹ?
ਇਹ 1 ਸਾਲ ਦੀ ਹੈ ਜੀ।
1 ਸਾਲ ਉਮਰ ਹੈ ਜੀ।
ਹਾਂਜੀ।
ਠੀਕ ਹੈ ਦੋਸਤੋ, ਸਿੰਗ ਸੁੰਗ ਕੁੰਡੇ ਕਰੀ ਆਉਂਦੀ ਹੈ ਜੀ, 1 ਸਾਲ ਉਮਰ ਹੈ ਜੀ। ਬਾਕੀ ਮਾਰਕਿੰਗ ਪੱਖੋਂ ਚੰਗੀ ਹੈ। ਠੀਕ ਹੈ ਜੀ। ਬਾਕੀ ਦੋਸਤੋ ਕੱਟੀਆਂ ਤਿੰਨੇ ਸੰਭੀਆਂ ਜੀ। ਖੋਲੀਏ ਬਾਈ ਜੀ ਮਾੜੀ ਜੀ। ਦੋਸਤੋ ਕੱਟੀਆਂ ਤੁਹਾਨੂੰ ਤੋਰ ਫੇਰ ਕੇ ਦਿਖਾ ਦੇਣੀ ਹੈ ਜੀ। ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਜਿਹੜਾ ਨਗ ਜਿਹਨੂੰ ਪਸੰਦ ਆਊਗਾ। ਬਾਕੀ ਜਿਹੜੀ ਦੋਸਤੋ ਤਸੱਲੀ ਤੁਸੀਂ ਆਪ ਹੀ ਕਰਨੀ ਹੈ ਜੀ। ਠੀਕ ਹੈ ਜੀ। ਬਾਕੀ ਦੋਸਤੋ ਢਾਂਚਾ ਚੰਗਾ ਜੀ ਇਸ ਕੱਟੀ ਦਾ। ਠੀਕ ਹੈ ਜੀ। ਬਾਕੀ ਤੋਰਾ ਤੂਰਾ ਵੀ ਚੰਗਾ। ਠੀਕ ਹੈ ਜੀ।
ਆ ਜਾ, ਆ ਜਾ।
ਬਾਕੀ ਦੋਸਤੋ ਪੁੜਿਆਂ ਦੀ ਬਣਾਵਟ ਚੈੱਕ ਕਰ ਲਓ ਜੀ, ਬਿਲਕੁਲ ਚੱਕਵੇਂ ਪੁੜੇ ਆ ਜੀ। ਠੀਕ ਹੈ ਜੀ। ਤੇ ਥਣ ਵਗੈਰਾ ਐਨ ਬਿਲਕੁਲ।
ਥਣ ਬਹੁਤ ਸੋਹਣਾ ਲੱਗਿਆ।
ਠੀਕ ਹੈ, ਚਾਰੇ ਥਣ ਦੋਸਤੋ ਨਿਖੜਵੇ ਆ ਜੀ। ਦੇਖੋ ਚਾਰੇ ਥਣ ਬਹੁਤ ਸੋਹਣਾ ਗੈਪ ਤੇ ਬਰਾਬਰ ਬਰਾਬਰ ਦਾ ਥਣ ਆ ਜੀ। ਬਾਕੀ ਦੋਸਤੋ ਮਾਰਕਿੰਗ ਜਿਹੜੇ ਵੀਰ ਕਹਿੰਦੇ ਆ ਵੀ ਧੁੰਨੀ ਸ਼ੂਹ ਤੇ ਹੋਣੀ ਚਾਹੀਦੀ ਹੈ, ਉਹ ਵੀ ਇਸ ਕੱਟੀ ਦੇ ਵਿੱਚ ਹੈਗੀ ਹੈ ਜੀ। ਠੀਕ ਹੈ। ਤੇ ਬਾਈ ਜੀ ਕੀ ਰੇਟ ਹੋਊਗਾ ਜੀ?
ਇਹਦਾ 28,000 ਰੁਪਇਆ ਮੁੱਲ ਹੈ ਜੀ।
28,000?
ਹਾਂ।
ਠੀਕ ਹੈ ਦੋਸਤੋ, 28,000 ਰੁਪਿਆ ਰੇਟ। ਠੀਕ ਹੈ ਜੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ, ਚਾਰੇ ਪੈਰਾਂ ਤੇ ਪ੍ਰੋਪਰ ਜੀ ਮਾਰਕਿੰਗ ਹੈ। ਅਗਲੇ ਪੈਰ ਵੀ ਤੁਸੀਂ ਦੇਖ ਸਕਦੇ ਹੋ ਮਿਣ ਮਿਣ ਕੇ, ਤੇ ਮਗਰਲੇ ਵੀ ਇੱਕੋ ਜਿੰਨੇ ਹੈ ਜੀ। ਠੀਕ ਹੈ, ਫੇਸ ਦੋਸਤੋ ਚੈੱਕ ਕਰ ਸਕਦੇ ਹੋ, ਸਿੰਗ ਕਾਫੀ ਮੋੜ ਰਿਹਾ ਜੀ। ਉਮਰ ਹੈ ਤਕਰੀਬਨ 1 ਸਾਲ ਹੈ ਤੇ 28,000 ਰੁਪਿਆ ਰੇਟ, ਮਾਣ ਤਾਣ ਮੌਕੇ ਤੇ ਹੋਊਗਾ। ਠੀਕ ਹੈ, ਦੂਜੇ ਨੰਬਰ ਤੇ ਇੱਕ ਜਿਹੜੀ ਝੋਟੀ ਖੜੀ ਹੈ ਆਪਣੀ, ਇਹ ਵੀ ਕੱਢ ਲਿਆਈ, ਬਾਹਰ ਲਿਆਈ ਪਹਿਲਾਂ।
ਇਹਦੀ ਕਿੰਨੀ ਕੁ ਉਮਰ ਹੋਣੀ ਹੈ ਜੀ?
ਇਹ 1.5 ਸਾਲ ਬਾਈ।
ਅੱਛਾ, 1.5 ਸਾਲ।
ਹਾਂਜੀ।
ਠੀਕ ਹੈ ਦੋਸਤੋ, 1.5 ਸਾਲ ਉਮਰ ਹੈ ਜੀ। ਠੀਕ ਹੈ ਜੀ। ਬਾਕੀ ਬੱਗੀ ਮੁੱਛ ਦੇ ਵਿੱਚ ਹੈ ਜੀ, ਸਿੰਗ ਕੁੰਡਿਆਂ ਦੀ ਹੈ ਤੇ ਅੱਖਾਂ ਉੱਖਾਂ ਐਨ ਬਿਲਕੁਲ ਨੀਲੀਆਂ ਦੋਵੇਂ। ਠੀਕ ਹੈ, ਮਗਰਲੇ ਪੈਰਾਂ ਤੇ ਦੋਸਤੋ ਮਾਰਕਿੰਗ। ਠੀਕ ਹੈ ਜੀ। ਢਾਂਚਾ ਦੋਸਤੋ ਇਸ ਕੱਟੀ ਦਾ ਵੀ ਚੰਗਾ ਜੀ। ਬਾਕੀ ਫੇਸ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਅੱਖਾਂ ਐਨ ਬਿਲਕੁਲ ਗੁਲਾਬੀ ਹੈ ਜੀ। ਸਿੰਗ ਉਮਰ ਦੇ ਹਿਸਾਬ ਨਾਲ ਕਾਫੀ ਮੋੜ ਲਿਆ ਤੇ ਇਹਨੇ ਇੱਥੇ ਹੀ ਸਾਰਾ ਗੋਲ ਕਰ ਜਾਣਾ। ਠੀਕ ਹੈ, ਢਾਂਚਾ ਇਸ ਕੱਟੀ ਦਾ ਵੀ ਦੋਸਤੋ ਚੈੱਕ ਕਰੋ ਜੀ, ਚੰਗਾ ਜੀ। ਤੇ ਥਣ ਥੁਣ ਐਨ ਬਿਲਕੁਲ ਸਾਫ਼ ਹੈ ਇਸ ਠੀਕ ਹੈ, ਥਣ ਦੋਸਤੋ ਇਸ ਕੱਟੀ ਦੇ ਵੀ ਚੈੱਕ ਕਰੋ ਜੀ, ਚਾਰੇ ਥਣ ਨਿਖੜਵੇ।
ਥਣ ਬਹੁਤ ਸੋਹਣਾ ਲੱਗਾ ਇਹਦਾ।
ਠੀਕ ਹੈ ਜੀ। ਬਾਕੀ ਪੁੜਿਆਂ ਦੀ ਬਣਾਵਟ ਵੀ ਚੰਗੀ ਹੈ ਜੀ। ਢਾਂਚਾ ਦੋਸਤੋ ਸਾਰਾ ਹੀ ਚੰਗਾ। ਠੀਕ ਹੈ, ਤੇ ਫਿਰ ਕੀ ਰੇਟ ਹੋਊਗਾ ਜੀ ਇਸ ਕੱਟੀ ਦਾ?
ਇਹਦਾ 34,000 ਰੁਪਏ।
34,000।
ਹਾਂਜੀ।
ਠੀਕ ਹੈ, ਤਾਂ ਦੋਸਤੋ 34,000 ਰੁਪਿਆ ਇਹ ਬੱਗੀ ਮੁੱਛ ਵਾਲੀ ਕੱਟੀ ਦਾ ਰੇਟ। ਠੀਕ ਹੈ, ਮਾਣ ਤਾਣ ਮੌਕੇ ਤੇ ਹੋਊਗਾ। ਇੱਕ ਆਪਣੇ ਕੋਲੇ ਤੀਜੇ ਨੰਬਰ ਤੇ ਕੱਟੀ ਖੜੀ ਹੈ ਜੀ, ਕ੍ਰੋਸ ਬਰੀਡ ਦੀ ਹਨਾ?
ਹਾਂਜੀ। ਹਾਂਜੀ, ਕ੍ਰੋਸ ਆ ਜੀ।
ਠੀਕ ਹੈ, ਇਹ ਕਿੰਨੀ ਕੁ ਉਮਰ ਦੀ ਹੋਣੀ ਹੈ?
ਇਹ ਬਾਈ ਉਹਨਾਂ ਨੇ ਦੱਸਿਆ ਯਾਰ ਹੈਗੀ ਆ 15-16 ਮਹੀਨਿਆਂ ਦੀ।
ਅੱਛਾ, 15-16 ਮਹੀਨੇ ਦੀ ਹੈ।
ਹਾਂਜੀ।
ਠੀਕ ਹੈ ਦੋਸਤੋ, ਕੱਦ ਕਾਠ ਸੋਹਣਾ ਕੀਤਾ ਜੀ, ਸੰਵੀ ਵੀ ਚੰਗੀ ਹੈ ਤੇ ਸਿੰਗਾਂ ਸੁੰਗਾਂ ਦੀ ਐਨ ਬਿਲਕੁਲ ਕੁੰਡੀ ਹੈ। ਖੋਲੀਏ ਬਾਈ ਜੀ ਇਹਨੂੰ ਵੀ ਮਾੜੀ ਜੀ ਤੋਰ ਲਈਏ। ਸਿੰਗ ਵਗੈਰਾ ਦੋਸਤੋ ਸੋਹਣੇ ਹੈ ਜੀ। ਠੀਕ ਹੈ, ਤੇ ਬਾਕੀ ਢਾਂਚਾ ਚੰਗਾ ਜੀ। ਮਾਰਕਿੰਗ ਪਿਛਲੇ ਪੈਰਾਂ ਤੇ ਕ੍ਰੋਸ ਬਰੀਡ ਦੇ ਵਿੱਚ ਹੈ ਜੀ। ਠੀਕ ਹੈ, ਠੀਕ ਹੈ ਬਾਈ, ਲੈ ਲੈ। ਬਾਕੀ ਸਿੰਗ ਇਸ ਕੱਟੀ ਦੇ ਵੀ ਸੋਹਣੇ ਆ, ਗੋਲਾਈ ਦੇ ਵਿੱਚ ਹੈ, ਫੇਸ ਲੰਬਾਈ ਦੇ ਵਿੱਚ ਹੈ ਜੀ, ਧੌਣ ਧੌਣ ਕਾਫੀ ਲੰਮੀ ਹੈ। ਢਾਂਚਾ ਦੋਸਤੋ ਮੋਹਰਾ ਨਸਲ ਵਾਲਾ। ਠੀਕ ਹੈ ਜੀ। ਤੇ ਬਾਕੀ ਪਿਛਲੇ ਪੈਰਾਂ ਤੇ ਮਾਰਕਿੰਗ ਹੈ ਤੇ ਮੱਥੇ ਤੇ ਬੱਲ ਹੈ। ਠੀਕ ਹੈ, ਕ੍ਰੋਸ ਬਰੀਡ ਚ ਮੰਨ ਸਕਦੇ ਹਾਂ ਇਹਨੂੰ। ਠੀਕ ਹੈ ਜੀ। ਤੇ ਥਣ ਥੁਣ ਇਸ ਕੱਟੀ ਦੇ ਵੀ ਬਿਲਕੁਲ ਸਾਫ਼ ਹੈ, ਚਾਰੇ ਥਣ ਨਿਖੜਵੇ ਤੇ ਪੂਛ ਲੰਬਾਈ ਦੇ ਵਿੱਚ ਤੇ ਪਤਲੀ ਹੈ ਜੀ, ਬਿਲਕੁਲ ਐਨ ਪਤਲੀ ਪੂਛ ਹੈ। ਅੱਛਾ, ਕੀ ਰੇਟ ਹੋਊਗਾ ਬਾਈ ਜੀ ਤੀਜੇ ਨੂੰ?
ਇਹਦਾ 24,000 ਰੁਪਏ ਜੀ।
24,000।
ਹਾਂਜੀ।
ਠੀਕ ਹੈ ਦੋਸਤੋ, ਰੇਟ 24,000 ਰੁਪਈਆ ਜੀ। ਉਮਰ ਤਕਰੀਬਨ 14-15 ਮਹੀਨੇ ਹੈ ਜੀ। ਠੀਕ ਹੈ, ਤੇ ਦੁੱਧ ਵਾਲੀਆਂ ਜਿਹੜੀਆਂ ਨਾੜਾਂ ਨੂੜਾਂ ਐਨ ਬਿਲਕੁਲ ਸਾਹਮਣੇ ਦੀ ਹੈ ਜੀ। ਠੀਕ ਹੈ ਦੋਸਤੋ।
ਥਣ ਥੁਣ ਵੀ ਬਹੁਤ ਸਾਫ਼ ਲੱਗਾ।
ਹਾਂਜੀ, ਤੇ ਦੋਸਤੋ ਤਿੰਨ ਨਗ ਦਿਖਾਤੇ ਆ ਜੀ, ਰੇਟ ਤਿੰਨਾਂ ਦਾ ਦੱਸਤਾ, ਜਿਹੜਾ ਨਗ ਜਿਹਨੂੰ ਪਸੰਦ ਆਊਗਾ, ਬਾਕੀ ਜਿਹੜੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਸਕਦੇ ਹੋ ਜੀ। ਠੀਕ ਹੈ, ਤੇ ਬਾਈ ਜੀ ਰੇਟ 'ਚ ਹੋ ਜਾਊਗਾ ਮਾੜਾ ਮੋਟਾ ਮਾਨਤਾਨ?
ਹਾਂ, ਕੋਈ ਨਹੀਂ, ਰੇਟ ਚੋਂ ਕਰ ਦਾਂਗੇ ਮਾਣ ਤਾਨ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।